देखते बैठ से मजा आएगा।
ਆਹ ਕੁੜੀ ਦੇਖੋ, ਜੇ ਕਿਸੇ ਨੇ ਕਰਾਉਣਾ ਹੋਵੇ ਨਾ ਮੇਕਅਪ ਵੀ ਤੁਸੀਂ ਸਸਤਾ ਤੇ ਇੱਕ ਵਧੀਆ ਮੇਕਅਪ ਕਰਾਉਣਾ, ਤੇ ਆਹ ਕੁੜੀ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ। ਇਹ ਜਦੋਂ ਕੁੜੀ ਆਪਦੇ ਆਪ ਤੇ ਮੇਕਅਪ ਕਰਦੀ ਆ ਨਾ, ਤੇ ਜਦੋਂ ਪੂਰਾ ਪ੍ਰੋਪਰ ਮੇਕਅਪ ਹੋ ਜਾਂਦਾ, ਲਿਪਸਟਿਕ ਲਾ ਲੈਂਦੀ ਆ, ਜਿਹੜਾ ਆਈ ਬਰੋ ਸਾਰਾ ਕੁਝ ਸੈੱਟ ਕਰ ਲੈਂਦੀ ਆ, ਇਹ ਜਮਾਂ ਡਿੱਟੋ ਬਾਂਦਰੀ ਲੱਗਦੀ ਆ। ਜੇ ਮੇਰੀ ਗੱਲ ਦੇ ਵਿੱਚ ਕੋਈ ਡਾਊਟ ਆ ਤੇ ਆ ਮੈਨੂੰ ਦੱਸ ਦਿਓ। ਆ ਸਾਈਡ ਤੇ ਮੈਂ ਫੋਟੋ ਲਾਤੀ ਆ ਕਿ ਬਾਂਦਰੀ ਤੋਂ ਘੱਟ ਲੱਗਦੀ ਆ।
बात तो सही है।
ਤੇ ਜਿਹੜੇ ਮੇਕਅਪਾਂ ਵਾਲੇ ਆ, ਉਹ ਵੀ ਜਿਹਦਾ ਲੱਖ ਤੋਂ ਵੱਧ ਪਲੱਸ ਫੋਲੋਅਰ ਹੋ ਜਾਂਦਾ, ਉਹਨੂੰ ਉਹ ਸਪਾਂਸਰਾਂ ਦਿੰਦੇ ਵੀ ਸਾਡਾ ਮੇਕਅਪ ਲਓ, ਸਾਡਾ ਮੇਕਅਪ ਕਰੋ ਤੇ ਸਾਡੇ ਮੇਕਅਪ ਦੀ ਮਸ਼ਹੂਰੀ ਕਰੋ, ਵੀ ਹੋਰ ਬਾਂਦਰੀਆਂ ਮਤਲਬ ਸਿਰ ਜੋ। ਆਹ ਤਾਂ ਸਾਡਾ ਕੰਮ ਹੋਇਆ ਪਿਆ। ਇਹਦਾ ਕੁੜੀ ਦਾ ਨਾਂ ਹੈਗਾ ਪਤਾ ਨਹੀਂ ਮਹਿਕਪ੍ਰੀਤ ਕਿ ਪਤਾ ਨਹੀਂ ਮਹਿਕਦੀਪ, ਪਰ ਜਿਹੜੀ ਜਨਤਾ ਇਹਨੂੰ ਪਿਆਰ ਨਾਲ Mushakpreet ਕਹਿੰਦੀ ਆ। ਹੁਣ ਇਹਨੂੰ Mushakpreet ਕਿਉਂ ਕਹਿੰਦੀ ਆ ਜਾਂ ਕਿਆ ਤੋਂ ਕਹਿੰਦੀ ਆ, ਉਹ ਆਪਾਂ ਨੂੰ ਪਤਾ ਨਹੀਂ, ਪਰ Mushakpreet ਕਹਿੰਦੀ ਆ, ਇਹ ਗੱਲ ਦੀ ਗਾਰੰਟੀ ਆ। ਇਹ ਵੀ ਕੁੜੀ ਕਹਿੰਦੀ ਕਿ ਮੈਨੂੰ ਲੋਕਾਂ ਦੀ ਕਿਸੇ ਦੀ ਕੋਈ ਪਰਵਾਹ ਨਹੀਂਗੀ, ਮੈਂ ਇਹ ਲਾਈਨ ਦੇ ਵਿੱਚ ਆਈ ਆ, ਮੇਰੀ ਜ਼ਿੰਦਗੀ ਆ, ਮੈਂ ਕੁਛ ਕਰਾਂ। ਇਹਦਾ ਮਤਲਬ ਇਹ ਥੋੜ੍ਹੀ ਆ ਜੇ ਤੂੰ ਕੁਛ ਕਰਾਂ ਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਣ ਤੇ ਉਹਦੇ ਵਿੱਚ ਤੁਸੀਂ ਗੰਦ ਪਾਓ, ਵਿਊ ਲੈਣ ਦੇ ਲਈ ਕੁਛ ਵੀ ਕਰੋ। ਕੀ ਉਮਰ ਆ ਤੇਰੀ? ਆਹ ਦੇਖੋ ਇਹਦੀ ਕੀ ਉਮਰ ਆ, ਕੋਈ 20 ਸਾਲ ਉਮਰ ਹੋਊਗੀ, 19, 20, 21 ਸਾਲ ਹੋਊਗੀ। ਜਦੋਂ ਇਹੋ ਜਿਹੀਆਂ ਨੂੰ ਚਾਰ ਜਣੇ ਫੋਲੋ ਕਰਦੇ ਆ ਤੇ ਫਿਰ ਸਾਡੀਆਂ ਕੁੜੀਆਂ ਆਉਂਦੀਆਂ ਵੀ ਅਸੀਂ ਵੀ ਮਹਿਕ ਵਾਂਗੂ ਨਾ, Mushakpreet ਵਾਂਗੂ ਅਸੀਂ ਵੀ ਵੀਡੀਓ ਬਣਾਈਏ ਤੇ ਅਸੀਂ ਵੀ ਆਹ ਚੀਜ਼ਾਂ ਜਿਹੀਆਂ ਕਰਕੇ ਆਈਂ। ਬਈ ਇਫੈਕਟ ਕਿਵੇਂ ਪੈਂਦਾ ਹੁੰਦਾ? ਇਫੈਕਟ ਇਦਾਂ ਹੀ ਪੈਂਦਾ ਹੁੰਦਾ। ਜਿਵੇਂ ਹੁਣ ਇਹਦੇ 1 ਲੱਖ ਕੇ ਕਿੰਨੇ ਫੋਲੋਅਰ ਆ, ਉਹਦੇ ਵਿੱਚ ਜ਼ਿਆਦਾਤਰ ਸਾਰਿਆਂ ਨੂੰ ਪਤਾ ਕੁੜੀਆਂ, ਤੇ ਕੁੜੀਆਂ ਵੀ ਉਹਦੇ ਵਿੱਚ ਯੰਗ ਆ, ਹਨਾ। ਜਦੋਂ ਇਹਨੂੰ ਵੇਖਦੀਆਂ, ਇਹਦੇ ਫੋਲੋਅਰ ਲਾਈਕ ਨੂੰ ਵੇਖ ਲੈਂਦੀਆਂ, ਉਹਨਾਂ ਨੂੰ ਲੱਗਦਾ ਕਿ ਇਹਨੂੰ ਆ ਰਹੇ ਆ ਤੇ ਸਾਨੂੰ ਕਿਉਂ ਨਹੀਂ ਆ ਰਹੇ। ਫਿਰ ਉਹ ਟ੍ਰਿਕਾਂ, ਜਦੋਂ ਉਹਨਾਂ ਨੂੰ ਵਿਊ ਨਹੀਂ ਪੈਂਦੇ, ਫਿਰ ਉਹ ਟ੍ਰਿਕਾਂ ਅਪਣਾਉਂਦੀਆਂ। ਟ੍ਰਿਕਾਂ ਕੀ? ਕੱਪੜੇ ਮਾੜੇ ਜਿਹੇ ਛੋਟੇ ਪਾ ਲਓ, ਮਾੜੇ ਜਿਹੇ ਤੰਗ ਕੱਪੜੇ ਪਾ ਲਓ, ਮਾੜੀ ਜਿਹੀ ਚੈਸਟ ਦਿਖਾ ਦਿਓ, ਮਾੜਾ ਜਿਹਾ ਪਿੱਛਾ ਦਿਖਾ ਦਿਓ, ਆਹ ਕੰਮ ਚੱਲਦਾ ਪਿਆ। ਜੇ ਤੁਸੀਂ ਇਹਦੇ ਵਿੱਚ ਹੀ ਵੇਖਣਾ ਵੀ ਇਹ ਕੀ ਚੀਜ਼ ਆ, ਵੀ ਇਹ ਇੱਕ ਟ੍ਰੈਂਡ ਕਾਹ ਤੋਂ ਚੱਲ ਪਿਆ ਵੀ ਅੱਗੇ ਪਿੱਛੇ ਦਿਖਾ ਕੇ, ਆਹ ਇੱਕ ਮੈਂ ਵੀਡੀਓ ਚਲਾਉਣਾ, ਪਹਿਲਾਂ ਮਾੜੀ ਜਿਹੀ ਵੀਡੀਓ ਦੇਖੋ।
ਸੂਟ ਵਿੱਚ ਜ਼ਹਿਰ ਲੱਗਦੀ ਵੀ ਜੀਨ ਵਿੱਚ ਵੀ ਲੱਗਾ ਨਾ ਮਾੜੀ।
ਕੁੜੀਆਂ ਚੋਂ ਅੱਖ ਲੱਗਦੀ ਨੀ ਫਿਰੇ ਸਿੱਖ ਦੀ ਘੋੜ ਸਵਾਰੀ।
ਹਾਂਜੀ, ਦੇਖ ਲਈ ਹੈ ਨਾ। ਹੁਣ ਇਹ ਕੁੜੀ ਦੀ ਵੀ ਹਰ ਸੋਸ਼ਲ ਮੀਡੀਆ ਤੇ ਇਹਦੀ ਵੀ ਇਨਸਲਟ ਤਾਂ ਹੋ ਰਹੀ ਆ, ਪਰ ਬੇਸ਼ਰਮਾਂ ਦੀ ਡੁੱਲ ਗਈ ਦਾਲ। ਉਹ ਕਹਿੰਦਾ ਅਸੀਂ ਤਾਂ ਰੋਜ਼ ਰੋਜ਼ ਹੀ ਬਈ ਇਦਾਂ ਖਾਂਦੇ ਆ, ਅਸੀਂ ਤਾਂ ਹਰ ਰੋਜ਼ ਹੀ ਡੋਲ ਡੋਲ ਖਾਂਦੇ ਆ। ਉਹ ਕੰਮ ਆ। ਇਹ ਕੁੜੀ ਨੂੰ ਕਈ ਵੇਖ ਕੇ ਐਡੇ ਕੁ ਗੰਦੇ ਕਮੈਂਟ ਕਰਦੇ ਆ, ਐਡੇ ਕਰਦੇ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਘਰ ਦੇ ਕਿੱਥੇ ਆ। ਇਹਨਾਂ ਦੇ ਘਰਦਿਆਂ ਨੂੰ ਦਿਸ ਨਹੀਂ ਰਿਹਾ ਕਿ ਸਾਡੀ ਕੁੜੀ ਅੰਗ ਪ੍ਰਦਰਸ਼ਨ ਕਰ ਰਹੀ ਆ, ਸਾਡੀ ਕੁੜੀ ਆਪਦੇ ਕਮੀਜ਼ ਪਾ ਕੇ ਇੱਥੋਂ ਲੜੀਆਂ ਜਿਹੀਆਂ ਜਿਹੜੀਆਂ ਹੁੰਦੀਆਂ ਬਰਾ ਵਾਲੀਆਂ, ਮੈਂ ਭੈਣਾਂ ਮਾਫੀ ਚਾਹਣਾ ਜੇ ਕੋਈ ਉਹ, ਪਰ ਮੈਂ ਡਾਇਰੈਕਟ ਗੱਲ ਕਰੂੰਗਾ। ਉਹ ਚੀਜ਼ਾਂ ਦਿਖਾ ਕੇ, ਮਾੜਾ ਜਿਹਾ ਇੱਥੋਂ ਦਿਖਾ ਕੇ ਤੇ ਚਾਰ ਵਿਊ ਮਿਲਦੇ ਆ। ਜਦੋਂ ਚਾਰ ਵਿਊ ਮਿਲਦੇ ਆ ਤੇ ਫਿਰ ਆਹ ਜਿਵੇਂ ਮੈਂ Mushakpreet ਦੀ ਗੱਲ ਕੀਤੀ, ਇਹਦੇ ਵਾਂਗੂ ਸਪਾਂਸਰਾਂ ਮਿਲਦੀਆਂ। ਤੇ ਸਪਾਂਸਰਾਂ ਵਾਲੇ ਵੀ ਪਾਗਲ ਆ, ਸਪਾਂਸਰਾਂ ਵਾਲੇ ਵੀ ਇਹਨਾਂ ਵਾਂਗੂ ਖੋਤੇ ਆ, ਜਮਾਂ ਹੀ ਦੱਲੇ ਬੰਦੇ ਆ, ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਰੀ ਕੀ ਜਾਂਦੇ ਆ।
बात तो सही है।
ਅਸੀਂ ਕਿਸੇ ਸੈਲੀਬ੍ਰਿਟੀ ਚੱਜ ਤੋਂ, ਭਲਾ ਅੱਜ ਕੱਲ੍ਹ ਹਰੇਕ ਹੀ ਸੈਲੀਬ੍ਰਿਟੀ ਆ, ਹਰੇਕ ਦੇ ਹੱਥ 'ਚ ਫੋਨ ਆ, ਠੀਕ ਆ। ਹੁਣ ਮੈਂ ਤੀਜੀ ਗੱਲ ਤੇ ਆਉਣਾ। ਤੀਜੀ ਗੱਲ ਤਾਂ ਤੁਸੀਂ ਸੁਣੋਗੇ ਨਾ, ਤੁਸੀਂ ਕਹੋਗੇ ਯਾਰ ਆਪਾਂ ਰੋੜਾ ਚੱਕ ਗਏ ਤੇ ਇਹਨਾਂ ਦੇ ਸਿਰ 'ਚ ਮਾਰ ਗਏ ਸਾਲਿਆਂ ਦੇ। ਤੀਜੀ ਗੱਲ ਕਰਨ ਲੱਗਿਆ ਭਗਤਾਂ ਦੀ ਦੀਦੀ ਪੂਜਾ ਸੰਘਾ ਦੀ ਦੀਦੀ।
मारो मुझे, मारो, मारो मुझे, मारो, मारो। नहीं, ये मजाक हो रहा है, एक सेकंड यार, मजाक हो।
ਠੀਕ ਆ, ਪੂਜਾ ਸੰਘਾ ਦੀਦੀ ਦਾ ਸੁਣ ਲਓ ਹੁਣ। ਪਹਿਲਾ ਵਿਆਹ ਕਰਾਇਆ, ਜਦੋਂ ਇਹ ਕੁੜੀ ਨੇ ਪਹਿਲਾ ਵਿਆਹ ਕਰਾਇਆ ਨਾ, ਤੇ ਇਹ ਕੁੜੀ ਸੀਗੀ ਜਿਵੇਂ ਸਾਰੇ ਯਾਰ ਬਾਈ ਮਿਡਲ ਕਲਾਸ ਹੀ, ਜ਼ਿਆਦਾ ਅਮੀਰ ਕਿੰਨੇ ਕਿ ਸਾਰੇ ਹੀ ਗਰੀਬ ਐ ਇੱਥੇ। ਚਲੋ ਆਪਾਂ ਮੰਨਿਆ ਵੀ ਹੱਦ ਤੋਂ ਵੱਧ ਗਰੀਬ ਸੀ। ਇਹ ਕੁੜੀ ਨੇ ਵੀਡੀਓ ਪਾਈ ਆਪਦੀ ਘਰ ਦੀ ਛੱਤ ਤੇ ਖੜ ਕੇ, ਬਰਾਂਡੇ ਤੇ ਕਿ ਛੱਤ ਤੇ, ਵੀ ਮੇਰੇ ਘਰੇ ਆ ਚੋਰੀਆਂ, ਆ ਹਾਲਾਤ ਆ। ਬਈ ਸਾਡੇ ਪੰਜਾਬੀ ਤੁਹਾਨੂੰ ਪਤਾ ਵੀ ਇਹ ਗੱਲੋਂ ਆਪਣੇ ਪੰਜਾਬੀਆਂ ਨੂੰ ਸਲੂਟ ਆ ਵੀ ਬਹੁਤ ਦਰਿਆ ਦਿਲ ਆ, ਇਹ ਜਜ਼ਬਾਤੀ ਆ, ਇਹ ਗੱਲਾਂ 'ਚ ਆ ਜਾਂਦੇ ਆ। ਚਲੋ ਉਦੋਂ ਉਹ ਕੁੜੀ ਨੂੰ ਲੋੜ ਸੀ, ਪੰਜਾਬ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ, ਇੰਨੀ ਕੁ ਹੈਲਪ ਕੀਤੀ ਕਿ ਉਹ ਕੁੜੀ ਅੱਜ ਤੱਕ ਉਹ ਕੁੜੀ ਨੇ ਉਹ ਪੈਸਿਆਂ ਦਾ ਹਿਸਾਬ ਨਹੀਂ ਦਿੱਤਾ ਕਿ ਕਿੰਨੇ ਮੇਰੇ ਘਰ ਤੇ ਲੱਗ ਗਏ ਜਾਂ ਮੈਨੂੰ ਕਿੰਨੇ ਪੈਸੇ ਆਏ ਸੀ ਜਾਂ ਕਿੰਨੇ ਕੁ ਨਾਲ ਮੇਰਾ ਸਰ ਸਕਦਾ ਸੀ ਤੇ ਮੈਨੂੰ ਇੰਨੇ ਆ ਗਏ। ਉਹ ਕੁੜੀ ਨੂੰ ਮੈਂ ਵੀ ਵੀਡੀਓ ਪਾਈਆਂ, ਹੋਰ ਵੀ ਬਹੁਤ ਜਣਿਆਂ ਨੇ ਵੀਡੀਓ ਪਾਈਆਂ, ਪਰ ਉਹ ਕੁੜੀ ਦਾ ਕੋਈ ਜਵਾਬ ਨਹੀਂ ਆਇਆ। ਕਿਉਂ ਨਹੀਂ ਆਇਆ, ਇਹ ਹੁਣ ਤੁਸੀਂ ਸਮਝੋ ਆਪ ਹੀ।
समझ रहे हो?